ਸਾਧ ਸੰਗਤ ਜੀ, ਬੀਬੀ ਭਾਨੀ ਜੀ ਇੱਕ ਐਸੀ ਇਤਿਹਾਸਕ ਮੂਰਤ ਹੈ ਜੋ ਰਜਾ ਵਿੱਚ ਰਹਿਣ ਵਾਲੇ ਸੀ। ਗੁਰੂ ਪੁੱਤਰੀ, ਗੁਰੂ ਪਤਨੀ ਤੇ ਗੁਰੂ ਜਨਨੀ ਹੋਣ ਤੇ ਗੁਰੂ ਸੇਵਕ ਹੋਣ ਦੇ ਨਾਤੇ ਉਹਨਾਂ ਦੇ ਅੰਗ ਅੰਗ ਦੇ ਵਿੱਚ ਹੁਕਮ ਤੇ ਤੁਰਨਾ, ਰਜਾ 'ਚ ਰਹਿਣਾ, ਨਾਮ ਨੂੰ ਦ੍ਰਿੜ ਕਰਨਾ, ਸਿਮਰਨ ਵਸਿਆ ਹੋਇਆ ਸੀ। ਆਓ ਉਹਨਾਂ ਦੇ ਜੀਵਨ ਦੀ ਗਾਥਾ ਆਪਾਂ ਸਰਵਣ ਕਰਦੇ ਹਾਂ ਜੀ। ਸੰਗਤ ਜੀ, ਬੀਬੀ ਭਾਨੀ ਜੀ ਦੀਆਂ ਪੰਜ ਗੱਲਾਂ ਸਦਾ ਜ਼ਿੰਦਗੀ ਵਿੱਚ ਯਾਦ ਰੱਖਣਾ ਜੋ ਉਹਨਾਂ ਨੇ ਗੁਰੂ ਪਾਤਸ਼ਾਹ ਜੀ ਦੀ ਸੇਵਾ ਕਰਕੇ ਸਿੱਖੀਆਂ ਸੀ। ਬੀਬੀ ਭਾਨੀ ਜੀ ਦਾ ਜਨਮ ਇੱਕੀ ਮਾਘ ਉੱਨੀ ਜਨਵਰੀ ਪੰਦਰਾਂ ਸੌ ਪੈਂਤੀ ਨੂੰ ਬਾਸਰਕੇ ਹੋਇਆ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਇਤਨੀ ਸੇਵਾ ਕੀਤੀ, ਇਹਨਾਂ ਨੂੰ ਵਰ ਮਿਲਿਆ ਹੋਇਆ ਸੀ, ਕਿਉਂਕਿ ਪਿਤਾ ਜੀ ਕਹਿੰਦੇ ਸੀ ਜੋ ਵੀ ਤੁਹਾਨੂੰ ਕੋਈ ਚੀਜ਼ ਚਾਹੀਦੀ ਹੋਵੇ ਆਰਾਮ ਵਾਸਤੇ ਸਾਥੋਂ ਮੰਗ ਕੇ ਲੈ ਲਿਆ ਕਰੋ, ਕਿਉਂਕਿ ਕੋਈ ਵੀ ਚੀਜ਼, ਕੋਈ ਵੀ ਦੁਨਿਆਵੀ ਵਸਤੂ ਚਾਹੀਦੀ ਹੋਵੇ ਮੰਗ ਲਿਆ ਕਰੋ, ਸੰਗਿਆ ਨਾ ਕਰੋ। ਤੇ ਇਹ ਵੀ ਇਤਿਹਾਸ ਵਿੱਚ ਆਉਂਦਾ ਹੈ, ਬੀਬੀ ਭਾਨੀ ਜੀ ਨੇ ਬੇਟੀ ਦੀ ਤਰ੍ਹਾਂ ਨਹੀਂ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਸਿੱਖ ਦੀ ਨਿਆਈਂ ਸੇਵਾ ਕੀਤੀ ਆ। ਇੱਕ ਵਾਰ ਮੂੰਹ ਹਨੇਰੇ ਅਚਾਨਕ ਹੀ ਬੀਬੀ ਜੀ ਦੇ ਪੈਰ ਦਾ ਅੰਗੂਠਾ ਗੁਰੂ ਅਮਰਦਾਸ ਜੀ ਨੂੰ ਇਸ਼ਨਾਨ ਕਰਾਉਂਦੇ ਸਮੇਂ ਚੌਂਕੀ ਹੇਠ ਆ ਗਿਆ ਸੀ। ਉਹਨਾਂ ਸੀ ਤੱਕ ਨਾ ਕੀਤੀ ਕਿ ਗੁਰੂ ਜੀ ਦੇ ਨਿੱਤ ਕਰਮ ਵਿੱਚ ਕੋਈ ਰੁਕਾਵਟ ਨਾ ਪਵੇ, ਉਸੇ ਤਰ੍ਹਾਂ ਅਡੋਲ ਰਹੇ। ਪਰ ਜਦੋਂ ਖੂਨ ਦੀ ਧਾਰ ਤੇਜ਼ ਹੋ ਗਈ, ਗੁਰੂ ਜੀ ਦੇਖ ਕੇ ਅਚਰਜ ਹੋਏ। ਇਹ ਦੇਖਿਆ ਬੇਟੀ ਦੇ ਅੰਗੂਠੇ ਦਾ ਰਕਤ ਹੈ, ਬੜੇ ਹੀ ਵਰਦਾਨ ਦਿੱਤੇ ਆ। ਇਹਨਾਂ ਵਰਦਾਨਾਂ ਦਾ ਸਦਕਾ ਹੀ ਇਤਿਹਾਸਕਾਰ ਕਹਿੰਦੇ ਗੁਰੂ ਗੱਦੀ ਘਰ ਵਿੱਚ ਹੀ ਰਹੀ ਆ। ਇੱਕ ਬੜੀ ਹੈਰਾਨ ਕਰਨ ਵਾਲੀ ਕਥਾ ਆਉਂਦੀ ਆ, ਸਾਖੀ ਇਸ ਤਰ੍ਹਾਂ ਹੈ ਜੀ। ਇੱਕ ਵਾਰ ਨਨਾਣ ਭਰਜਾਈ ਬੀਬੀ ਭਾਨੀ ਜੀ ਤੇ ਆਤਮਾ ਦੇਵੀ ਬੈਠੇ ਹੋਏ ਆ, ਤੇ ਉਸ ਵਕਤ ਜਦੋਂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਦੂਰੋਂ ਹੀ ਆਵਾਜ਼ ਦਿੱਤੀ ਆ, ਧੀਏ ਭਾਨੀਏ, ਜੇ ਸਾਈਂ ਦੀ ਰਜਾ ਵਰਤੇ ਤੇ ਰਾਮਦਾਸ ਗੁਜ਼ਰ ਜਾਏ ਤੇਰਾ ਪਤੀ, ਤਾਂ ਸੱਚੀ ਦੱਸੀਂ ਬੇਟਾ ਤੂੰ ਕੀ ਕਰੇਂਗੀ? ਰਾਮਦਾਸ ਅਬ ਤਨ ਪਰ ਹਰੈ, ਕਹਿ ਪੁੱਤਰੀ ਕਿਆ ਤਬ ਤੂੰ ਕਰੈ। ਇਹ ਸਵਾਲ ਸੀ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਜਦੋਂ ਸਵਾਲ ਪੁੱਛਿਆ, ਬੀਬੀ ਭਾਨੀ ਜੀ ਨੇ ਸਿਰ ਝੁਕਾ ਦਿੱਤਾ, ਸੁਹਾਗ ਦੀ ਨਿਸ਼ਾਨੀ ਨੱਥ ਗੁਰੂ ਚਰਨਾਂ ਅੱਗੇ ਰੱਖ ਦਿੱਤੀ ਹੈ। ਤੇ ਗੁਰੂ ਅਮਰਦਾਸ ਜੀ ਨੇ ਕਿਹਾ, ਬੱਚੀਏ ਇਹਨੂੰ ਪਾ ਲਾ। ਤਾਂ ਬੀਬੀ ਭਾਨੀ ਜੀ ਨੇ ਨਿਮਰਤਾ ਨਾਲ ਕਿਹਾ, ਲੁਹਾਈ ਵੀ ਆਪ ਜੀ ਨੇ ਹੈ ਤੇ ਹੁਣ ਪਵਾਓਗੇ ਵੀ ਆਪ ਹੀ। ਤਾਂ ਗੁਰੂ ਅਮਰਦਾਸ ਜੀ ਦੀ ਰਜਾ ਵਿੱਚ ਟਿਕੀ ਹੋਈ ਆਪਣੀ ਉਮਰ ਦੇ ਛੇ ਸਾਲ ਗਿਆਰਾਂ ਮਹੀਨੇ ਸਤਾਰਾਂ ਦਿਨ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਨੂੰ, ਜਿਨ੍ਹਾਂ ਦਾ ਨਾਂ ਪਹਿਲਾਂ ਭਾਈ ਜੇਠਾ ਸੀ, ਉਹਨਾਂ ਨੂੰ ਦਿੱਤੇ ਤੇ ਆਪ ਫਿਰ ਤੀਜੇ ਪਾਤਸ਼ਾਹ ਜੀ ਜੋਤੀ ਜੋਤ ਸਮਾਏ।
ਬੀਬੀ ਭਾਨੀ ਨੇ ਸੱਤ ਸਾਲ ਜ਼ਰੂਰ ਲਏ, ਪਰ ਸੱਤ ਸ਼ਹੀਦੀਆਂ ਵੀ ਆਪਣੇ ਪਰਿਵਾਰ ਵਿੱਚ ਲਈਆਂ। ਸਭ ਤੋਂ ਪਹਿਲੀ ਸ਼ਹੀਦੀ ਆਪਣੇ ਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਦੀ। ਪੰਥ ਤੇ ਗ੍ਰੰਥ ਸੰਗਤ ਦੀ ਪੱਕੀ ਨੀਂਹ ਰਹੇ, ਇਹ ਸ਼ਹੀਦੀ ਹੋਈ ਆ। ਪੁੱਤਰ ਨੂੰ ਕੁਰਬਾਨ ਕਰਵਾਇਆ। ਫਿਰ ਪੜਪੋਤੇ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦਿੱਤੀ ਆ। ਫਿਰ ਦੋ ਸਾਹਿਬਜ਼ਾਦੇ ਨੀਹਾਂ ਵਿੱਚ ਤੇ ਦੋ ਚਮਕੌਰ ਸਾਹਿਬ ਦੇ ਵਿੱਚ ਜੂਝ ਕੇ ਕੌਮ ਜਗਾ ਗਏ ਆ। ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਾ ਵਾਰਿਆ, ਸਭ ਕੁਝ ਲੁਟਾ ਦਿੱਤਾ, ਪਰ ਸੀ ਤੱਕ ਨਾ ਕੀਤੀ। ਆਪਣੇ ਭਾਣੇ ਵਿੱਚ ਸਦਾ ਰੱਖ ਸੁਆਮੀ ਆਖਿਆ, ਤੇਰਾ ਕੀਆ ਮੀਠਾ ਲਾਗੈ ਮੂੰਹੋਂ ਉਚਾਰਿਆ। ਇਹ ਸਭਨਾਂ ਦਾ ਕਾਰਨ ਇਹੀ ਹੈ ਕਿ ਉਹ ਸਾਰੇ ਹੀ ਬੀਬੀ ਭਾਨੀ ਜੀ ਦੇ ਜਾਏ ਸਨ। ਇਹ ਬੀਬੀ ਭਾਨੀ ਜੀ ਦੀ ਪੀੜ੍ਹੀ ਦਰ ਪੀੜ੍ਹੀ ਨੇ ਕੁਰਬਾਨੀਆਂ ਕੀਤੀਆਂ। ਭਾਣੇ ਨੂੰ ਮਿੱਠਾ ਕਰਕੇ ਮੰਨਣਾ ਉਹਨਾਂ ਦੇ ਅੰਗ ਅੰਗ ਵਿੱਚ ਰਮਿਆ ਹੋਇਆ ਸੀ। ਗੁਰੂ ਅਮਰਦਾਸ ਜੀ ਨੇ ਬਚਨ ਕੀਤੇ ਸੀ, ਤੁਮ ਕੁਖ ਜੋ ਅਤਵਾਰ ਸਭ ਜਗਤ ਤਾਰਨਹਾਰ। ਉੱਥੇ ਇਹ ਵੀ ਬਚਨ ਕੀਤੇ, ਤੀਨੋਂ ਕਾਲ ਬਿਖੈ ਤੁਝ ਜੈਸੀ, ਹੋਏ ਨਾ ਹੈ ਹੋਵੇਗੀ ਐਸੀ। ਬੀਬੀ ਭਾਨੀ ਮਾਂ ਰੂਪ ਦੇ ਵਿੱਚ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਨੂੰ ਸਮਝਾਉਂਦੇ ਆ, ਗੁਰੂ ਪਿਤਾ ਵਿੱਚ ਮੋਹ ਵਰਗੀ ਕੋਈ ਚੀਜ਼ ਨਹੀਂ। ਉਹਨਾਂ ਨੇ ਪੁੱਤਰ ਹੋਣ ਦੇ ਨਾਤੇ ਕਿਸੇ ਨੂੰ ਦਾਤ ਨਹੀਂ ਦੇਣੀ ਗੱਦੀ ਦੀ, ਉਹ ਤਾਂ ਸੇਵਕ ਬਣਨ ਤੇ ਰੀਝਣਗੇ। ਇੱਥੇ ਵੱਡੀ ਗੱਲ ਆ, ਸਾਨੂੰ ਸਮਝਣਾ ਚਾਹੀਦਾ। ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਜੀ ਸਾਨੂੰ ਕੋਈ ਅਹੁਦਾ ਮਿਲ ਗਿਆ, ਹੁਣ ਸਾਨੂੰ ਸੇਵਾ ਕਰਨ ਦੀ ਕੋਈ ਲੋੜ ਨਹੀਂ। ਜੇ ਅਹੁਦਾ ਮਿਲ ਗਿਆ, ਕੋਈ ਨੌਕਰੀ ਮਿਲ ਗਈ, ਕੋਈ ਰੁਤਬਾ ਮਿਲ ਗਿਆ, ਕਦੇ ਵੀ ਹੰਕਾਰ ਨਹੀਂ ਕਰਨਾ। ਜੇ ਗੁਰੂ ਘਰ ਵਿੱਚ ਗੱਦੀ ਮਿਲੀ ਕਿਸੇ ਨੂੰ, ਸੇਵਕ ਬਣ ਕੇ ਮਿਲੀ ਆ। ਕਿੱਡੇ ਵੀ ਵੱਡੇ ਹੋ ਜਾਈਏ ਮਾਇਆ ਕਰਕੇ, ਪਹਿਲੀ ਗੱਲ ਯਾਦ ਰੱਖਣਾ, ਸਦਾ ਨੀਵੇਂ ਹੋ ਕੇ ਰਹਿਣਾ। ਰਹੀਏ ਨੀਵੇਂ ਰਹੀਏ ਸਦਾ ਸੁਖਾਲੇ, ਰੁੱਖ ਹਨੇਰੀ ਡੇਗੀ ਜਾਵੇ, ਘਾਹ ਆਨੰਦ ਮਨਾਵੇ। ਇਹ ਨਿਮਰਤਾ ਜਿਹੜੀ ਆ ਰੱਖਣੀ ਬੜੀ ਜ਼ਰੂਰੀ ਆ, ਇਹ ਸ਼ੁਭ ਗੁਣ ਆ। ਤੇ ਬੀਬੀ ਭਾਨੀ ਜੀ ਇਕਾਂਤ ਬੜੀ ਪਸੰਦ ਸੀ ਉਹਨਾਂ ਨੂੰ। ਅੰਮ੍ਰਿਤ ਵੇਲਾ ਸੰਭਾਲਣਾ, ਨਿੱਤ ਕਿਰਿਆ ਤੋਂ ਵਿਹਲੇ ਹੋ ਕੇ ਸ਼ਬਦ ਗਾਇਨ ਕਰਦੇ ਰਹਿਣਾ, ਸਦਾ ਸਿਫਤ ਸਲਾਹ ਕਰਨੀ, ਇੰਝ ਜਾਣੋ ਕੀਰਤੀ ਨੇ ਹੀ ਰੂਪ ਭਾਨੀ ਦਾ ਧਾਰਿਆ ਹੋਵੇ। ਇੱਥੋਂ ਹੀ ਸਿੱਖਿਆ ਲੈਣੀ ਚਾਹੀਦੀ ਆ। ਅੱਜ ਦੇ ਲੋਕਾਂ ਦਾ ਹਾਲ ਕੀ ਆ, ਜਿਹੜੇ ਦੇਰ ਦੇ ਨਾਲ ਸੌਂਦੇ ਆ, ਗਿਆਰਾਂ ਬਾਰਾਂ ਵਜਾ ਦਿੰਦੇ ਆ ਸੌਣ ਲੱਗੇ, ਤੇ ਸਵੇਰੇ ਉਹਨਾਂ ਤੋਂ ਅੰਮ੍ਰਿਤ ਵੇਲੇ ਜਾਗਿਆ ਹੀ ਨਹੀਂ ਜਾਂਦਾ, ਅੰਮ੍ਰਿਤ ਵੇਲਾ ਨਹੀਂ ਸੰਭਾਲਦੇ, ਕਿਉਂਕਿ ਸੌਣ ਵੇਲਾ ਨਹੀਂ ਸੰਭਾਲਿਆ ਉਹਨਾਂ ਨੇ। ਤਾਂ ਬੀਬੀ ਭਾਨੀ ਜੀ ਅੰਮ੍ਰਿਤ ਵੇਲੇ ਨਿੱਤ ਕਿਰਿਆ ਉਹਨਾਂ ਦੀ ਸੀ ਅੰਮ੍ਰਿਤ ਵੇਲੇ ਜਾਗਣਾ। ਤੇ ਅੰਮ੍ਰਿਤ ਵੇਲਾ ਜਿਹੜਾ ਕੋਈ ਜਾਗਦਾ ਹੈ ਉਹਦੇ ਕੰਮ ਵੀ ਪਹਿਲਾਂ ਹੁੰਦੇ ਆ, ਦੂਜਿਆਂ ਨੂੰ ਜ਼ਿੰਦਗੀ ਵਿੱਚ ਦੋ ਕਦਮ ਅੱਗੇ ਹੀ ਰਹਿੰਦਾ। ਅੱਜ ਦੇ ਲੋਕ ਸੁੱਖ ਚਾਹੁੰਦੇ ਆ, ਪਰ ਉੱਠਦੇ ਸੱਤ ਅੱਠ ਵਜੇ ਆ, ਇਵੇਂ ਸੁੱਖ ਕਦੇ ਨਹੀਂ ਮਿਲੇਗਾ। ਸਦਾ ਹੀ ਇਹ ਗੱਲ ਯਾਦ ਰੱਖਣੀ ਆ ਜੀ। ਅੱਗੇ ਗੁਰਮੁਖ ਪਿਆਰਿਓ, ਬੀਬੀ ਭਾਨੀ ਜੀ ਹਮੇਸ਼ਾ ਸਾਦੇ ਬਸਤਰ ਹੀ ਧਾਰਨ ਕਰਦੇ, ਕਦੇ ਗਹਿਣੇ ਤੱਕ ਵੀ ਨਾ ਪਹਿਨਦੇ। ਨਾ ਹੀ ਉਹਨਾਂ ਦੀ ਇਸ ਤਰ੍ਹਾਂ ਦੀ ਕੋਈ ਇੱਛਾ ਹੁੰਦੀ ਸੀ ਬਿਲਕੁਲ ਵੀ ਕਿ ਕਦੇ ਮੈਂ ਸੋਨੇ ਦੇ ਗਹਿਣੇ ਪਾਵਾਂ।
ਗੁਰਮੁਖ ਪਿਆਰਿਓ, ਇਹ ਬੀਬੀ ਭਾਨੀ ਜੀ ਦਾ ਸਾਦਗੀ ਵਾਲਾ ਲਿਬਾਸ ਤੇ ਅੱਜ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਧੈ ਤਨ ਪੀੜੀਐ ਮਨ ਮੈਂ ਚਲੇ ਵਿਕਾਰ। ਉਹ ਕੱਪੜੇ ਪਾਉਂਦੇ ਆ ਜਿਹਦੇ ਨਾਲ ਤਨ ਤਾਂ ਪੀੜਿਆ ਜਾਂਦਾ ਹੀ ਆ, ਤਨ ਨੂੰ ਕੋਈ ਆਰਾਮ ਨਹੀਂ ਮਿਲਦਾ, ਆਰਾਮਦਾਇਕ ਕੱਪੜੇ ਨਹੀਂ ਹੁੰਦੇ। ਦੂਜਿਆਂ ਨੂੰ ਪ੍ਰਭਾਵਿਤ ਕਰਨ ਲਈ ਚਮਕੀਲੇ ਕੱਪੜੇ, ਰੰਗਦਾਰ ਕੱਪੜੇ ਪਾਉਂਦੇ ਆ, ਸੂਹਾ ਵੇਸ ਪਹਿਨਦੇ ਆ ਤੇ ਉਹਦੇ ਨਾਲ ਮਨ ਵੀ ਜਿਹੜਾ ਹੈ ਨਾ ਟਿਕਾਅ 'ਚ ਨਹੀਂ ਰਹਿੰਦਾ। ਸ਼ਾਂਤੀ ਜਿਹੜੀ ਆ ਆਰਾਮਦਾਇਕ ਕੱਪੜਿਆਂ 'ਚ ਹੀ ਆਉਂਦੀ ਆ, ਸਾਦੇ ਲਿਬਾਸ 'ਚ ਹੀ ਆਉਂਦੀ ਆ, ਪਰ ਲੋਕਾਂ ਦਾ ਬੁਰਾ ਹਾਲ ਹੈ। ਤਾਂ ਇਹ ਬੀਬੀ ਭਾਨੀ ਜੀ, ਉਹਨਾਂ ਨੇ ਕਦੇ ਵੀ ਇਹ ਚਮਕੀਲੇ ਕੱਪੜੇ ਨਹੀਂ ਸੀ ਪਾਏ, ਸਾਦਾ ਲਿਬਾਸ ਰੱਖਿਆ, ਬੜੇ ਸੰਜਮੀ ਸਨ, ਨਿਮਰਤਾ ਵਾਲੇ ਸੀ, ਸ੍ਰੇਸ਼ਟ ਬੁੱਧੀ ਦੇ ਮਾਲਕ, ਸਾਦੇ ਬਸਤਰ ਧਾਰਨ ਕਰਦੇ, ਕੋਈ ਇੱਛਾ ਨਹੀਂ ਸੀ ਹੁੰਦੀ ਉਹਨਾਂ ਦੀ। ਤੇ ਬੀਬੀ ਭਾਨੀ ਜੀ ਕੋਲ ਇੱਕ ਵਾਰ ਇੱਕ ਸਿੱਖ ਨੇ ਕਿ ਗੁਰੂ ਪੁੱਤਰੀ ਆ, ਗੁਰੂ ਅਮਰਦਾਸ ਜੀ ਦੀ ਬੇਟੀ ਆ, ਇਹਨਾਂ ਨੂੰ ਕੁਝ ਭੇਟ ਕਰਨਾ ਚਾਹੀਦਾ। ਰੇਸ਼ਮੀ ਬਸਤਰ ਤੇ ਕੁਝ ਗਹਿਣੇ ਲੈ ਕੇ ਆਏ, ਇਹ ਕਹਿ ਕੇ ਦੇਣੇ ਚਾਹੇ ਕਿ ਜਦੋਂ ਕੋਈ ਔਰਤ ਵਿਆਹੀ ਜਾਂਦੀ ਆ ਉਹਨੂੰ ਸਾਦੇ ਕੱਪੜੇ ਫਿਰ ਸੋਭਦੇ ਨਹੀਂ ਹੁੰਦੇ। ਪਰ ਉਸ ਸਮੇਂ ਬੀਬੀ ਭਾਨੀ ਜੀ ਨੇ ਸਾਫ਼ ਮਨ੍ਹਾ ਕੀਤਾ, ਆਖਿਆ ਕਿ ਪੈਸੇ ਦੀ ਠੀਕ ਵਰਤੋਂ ਇਹ ਆ ਕਿ ਲੰਗਰ ਵਿੱਚ ਕਦੇ ਤੋਟ ਨਾ ਆਵੇ, ਹਰ ਆਏ ਗਏ ਨੂੰ ਪ੍ਰਸ਼ਾਦਾ ਛਕਾਇਆ ਜਾ ਸਕੇ, ਲੋੜ ਪੂਰੀ ਹੁੰਦੀ ਰਹੇ। ਉਹ ਸਿੱਖ ਨੂੰ ਬੀਬੀ ਭਾਨੀ ਨੇ ਆਸਾ ਜੀ ਦਾ ਵਾਰ ਦਾ ਜਿਹੜਾ ਸ਼ਲੋਕ ਹੈ ਪੜ੍ਹ ਕੇ ਸੁਣਾਇਆ, ਕੂੜ ਸੋਇਨਾ ਕੂੜ ਰੂਪਾ ਕੂੜ ਪਹਿਨਣ ਹਾਰ। ਬੀਬੀ ਭਾਨੀ ਜੀ ਕਹਿੰਦੇ, ਗੁਰਸਿੱਖ ਪਿਆਰੇ ਜੀ, ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ। ਇਸ ਕਰਕੇ ਇਹ ਜਿਹੜੀ ਕਾਇਆ, ਇਹ ਸਰੀਰ ਹੈ, ਇਹ ਵੀ ਕੂੜ ਆ, ਸਾਰੀਆਂ ਚੀਜ਼ਾਂ ਇੱਥੇ ਹੀ ਰਹਿ ਜਾਣੀਆਂ। ਸੇਵਾ ਤੇ ਸਿਮਰਨ ਵੱਲ ਧਿਆਨ ਕਰੀਏ। ਬੀਬੀ ਭਾਨੀ ਜੀ ਦੀ ਲੰਗਰ ਦੀ ਸੇਵਾ ਵੀ ਜਗਤ ਪ੍ਰਸਿੱਧ ਆ। ਕਦੇ ਨਾ ਕਹਿੰਦੇ ਕਿ ਲੰਗਰ ਥੁੜ ਗਿਆ, ਕਦੇ ਨਾ ਕਹਿੰਦੇ ਕੋਈ ਘਾਟ ਆ। ਤੇ ਆਪਾਂ ਘਰ ਵਿੱਚ ਕਈ ਵਾਰੀ ਆਪਾਂ ਨੂੰ ਕੋਈ ਪੈਸੇ ਪੁੱਛ ਲੇ ਤੇ ਆਪਾਂ ਕਹਿ ਦਿੰਦੇ ਹੈ ਨਹੀਂ ਪੈਸੇ, ਘਾਟਾ ਪੈ ਗਿਆ, ਹਾਏ ਮੇਰੀ ਜ਼ਿੰਦਗੀ ਬਰਬਾਦ ਹੋ ਗਈ। ਆਪਾਂ ਇਹ ਸ਼ਬਦ ਵਰਤਦੇ ਹਾਂ। ਜੋ ਜ਼ੁਬਾਨ 'ਤੇ ਹੋਵੇਗਾ ਉਹੀ ਤੁਹਾਡੇ ਨਾਲ ਭਾਈ ਜ਼ਿੰਦਗੀ ਵਿੱਚ ਹੋਵੇਗਾ। ਜੇ ਜ਼ੁਬਾਨ 'ਤੇ ਫਤਿਹ, ਜਹਾਨ 'ਤੇ ਫਤਿਹ। ਪਰ ਅਸੀਂ ਇਹ ਸ਼ਬਦਾਂ ਦੇ ਜਿਹੜੇ ਆ ਨਾ ਉਪਯੋਗ ਕਰਦੇ ਰਹਿੰਦੇ ਹਾਂ ਵੀ ਸਾਡੇ ਕੋਲ ਕੁਝ ਵੀ ਨਹੀਂ ਹੈਗਾ, ਰੱਬ ਨੇ ਸਾਨੂੰ ਕੀ ਦਿੱਤਾ। ਫਿਰ ਬੰਦਾ ਉੱਥੇ ਕੀ ਰਹਿ ਜਾਂਦਾ। ਬਹੁਤਾ ਕਹੀਏ ਬਹੁਤਾ ਹੋਏ, ਰੱਬ ਨੂੰ ਵੱਡਾ ਵੱਡਾ ਕਰਕੇ ਆਖੋਗੇ ਉਹ ਉਦੋਂ ਵੀ ਵੱਡਾ, ਐਵੇਂ ਕਹੋਗੇ ਸਭ ਕੁਝ ਉਹਦਾ ਦਿੱਤਾ, ਸਭ ਕੁਝ ਬਹੁਤਾਤ ਵਿੱਚ ਹੋ ਜਾਵੇਗਾ। ਅੱਜ ਵੀ ਹਰ ਮਾਂ ਆਪਣੇ ਬੱਚੇ ਨੂੰ ਗੋਦੀ ਵਿੱਚ ਲੈ ਕੇ ਜੇ ਬੀਬੀ ਭਾਨੀ ਜਿਹੀ ਅਸੀਸ ਦੇਵੇ, ਸ਼ਾਇਦ ਹੀ ਕੋਈ ਐਸਾ ਬੱਚਾ ਹੋਵੇ ਜਿਹਨੂੰ ਸੇਵਾ ਸਿਮਰਨ ਦੇ ਅਰਥ ਸਮਝਾਉਣੇ ਪੈਣ। ਉਹਨੂੰ ਤਾਂ ਵਿਰਾਸਤ ਵਿੱਚ ਹੀ ਸਭ ਕੁਝ ਮਿਲ ਜਾਵੇਗਾ।
ਗੁੜ੍ਹਤੀ ਵੀ ਸੇਵਾ ਸਿਮਰਨ ਦੀ ਦਿੱਤੀ ਜਾਵੇ, ਕਮਾਲ ਜ਼ਿੰਦਗੀ ਬਾ ਕਮਾਲ ਹੋ ਜਾਵੇਗੀ। ਪਰ ਅੱਜ ਦੇ ਨੌਜਵਾਨ ਭਟਕ ਰਹੇ ਆ। ਮਾਂ ਹੀ ਹੁੰਦੀ ਆ ਜਿਹੜੀ ਬੱਚੇ ਨੂੰ ਬਣਾ ਸਵਾਰ ਸਕਦੀ ਆ, ਬੱਚਾ ਤਾਂ ਮਿੱਟੀ ਦੀ ਮੂਰਤ ਹੁੰਦਾ। ਤੇ ਬੀਬੀ ਭਾਨੀ ਜੀ ਨੇ ਮਾਂ ਰੂਪ ਦੇ ਵਿੱਚ ਜੋ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਨੂੰ ਅਸੀਸ ਦਿੱਤੀ, ਉਹ ਪੰਜਵੇਂ ਪਾਤਸ਼ਾਹ ਜੀ ਨੇ ਸ਼ਬਦ ਵਿੱਚ ਪੇਸ਼ ਕੀਤੀ ਹੈ। ਐਸੀ ਅਸੀਸ ਕੀ ਸੀ? ਪੂਤਾ ਮਾਤਾ ਕੀ ਆਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਤਾਂ ਉਹ ਨਾ ਜਿਹੜਾ ਵਾਹਿਗੁਰੂ ਪਰਮੇਸ਼ਰ ਹੈ, ਕਦੇ ਨਾ ਬਿਸਰੇ, ਗੁਰੂ ਨਾਲ ਪਿਆਰ ਬਣੇ। ਜਿਵੇਂ ਕੱਪੜਾ ਬੰਦੇ ਦਾ ਪਰਦਾ ਢੱਕਦਾ, ਪਰਦਾ ਕੱਜਦਾ, ਪਰਮਾਤਮਾ ਤੇਰੀ ਇੱਜ਼ਤ ਰੱਖੇ, ਸਦਾ ਪਰਮਾਤਮਾ ਦੀ ਸਿਫਤ ਸਲਾਹ ਤੇਰੀ ਨਿੱਤ ਦੀ ਖੁਰਾਕ ਹੋਵੇ। ਇਹ ਬੀਬੀ ਭਾਨੀ ਜੀ ਦੀਆਂ ਅਸੀਸਾਂ ਨੇ ਜੋ ਗੁਰੂ ਸਾਹਿਬ ਜੀ ਨੇ ਇੱਕ ਸ਼ਬਦ ਦੇ ਵਿੱਚ ਬਿਆਨ ਕੀਤੀਆਂ ਨੇ। ਸੱਚੀ ਗੱਲ ਤਾਂ ਇਹੀ ਹੈ, ਐਸੀ ਅਸੀਸ ਹੋਵੇ ਚਿੰਤਾ ਕਦੇ ਹੋ ਹੀ ਨਹੀਂ ਸਕਦੀ। ਅੱਜ ਦਾ ਮਨੁੱਖ ਦੇਖੋ, ਜਿਹਦੇ ਮਰਜ਼ੀ ਚਿਹਰੇ ਵੱਲ ਦੇਖੋ, ਚਿੰਤਤ ਹੀ ਦੀਸੈ ਸਭ ਕੋਏ। ਜਿਹਨੂੰ ਦੇਖੋਗੇ ਚਿਹਰੇ ਵੱਲ ਕਿਸੇ ਦੇ ਵੀ ਹੋਵੇ, ਚਾਹੇ ਮਰਦ ਆ ਚਾਹੇ ਔਰਤ ਆ, ਉਹ ਚਿੰਤਾ ਦੇ ਵਿੱਚ ਡੁੱਬਿਆ ਪਿਆ। ਚੇਤੇ ਏਕ ਤਹੀ ਸੁਖ ਹੋਏ। ਜੇ ਰੱਬ ਨੂੰ ਚੇਤੇ ਕਰੇਗਾ ਫੇਰ ਹੀ ਉਹ ਸੁਖੀ ਹੋਵੇਗਾ, ਪਰ ਚਿੰਤਾ ਕਰਦਾ। ਤੇ ਜਿਸ ਦਾ ਬੀਬੀ ਭਾਨੀ ਜੀ ਦੇ ਵਾਂਗ ਗੁਰੂ ਤੇ ਭਰੋਸਾ ਹੋਵੇ, ਉਹਦੇ ਕਾਰਜ ਵੀ ਗੁਰੂ ਆਪ ਸਵਾਰਦਾ। ਇਹ ਵੀ ਗੱਲ ਯਾਦ ਰੱਖਣਾ ਜੀ, ਕਿਉਂਕਿ ਹਰ ਕੋਈ ਬੰਦਾ ਚਾਹੁੰਦਾ ਉਹਨੂੰ ਜ਼ਿੰਦਗੀ ਵਿੱਚ ਜਿਹੜਾ ਜੀਵਨ ਸਾਥੀ ਮਿਲੇ, ਲੜਕੀ ਚਾਹੁੰਦੀ ਜਿਹੜਾ ਵਰ ਮਿਲੇ ਉਹ ਚੰਗੇ ਸੁਭਾਅ ਦਾ ਹੋਵੇ। ਤੇ ਸਾਖੀ ਬੜੀ ਪਿਆਰੀ ਆਉਂਦੀ ਆ ਗੁਰਮੁਖ ਪਿਆਰਿਓ, ਜਦੋਂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਤੇ ਬੀਬੀ ਮਨਸਾ ਦੇਵੀ ਜੀ ਆਪਸ ਵਿੱਚ ਵਿਚਾਰਾਂ ਕਰਦੇ ਆ। ਜਦੋਂ ਮਨਸਾ ਦੇਵੀ ਜੀ ਨੇ ਆਖਿਆ ਕਿ ਆਪਾਂ ਨੂੰ ਆਪਣੀ ਪਿਆਰੀ ਪੁੱਤਰੀ ਵਾਸਤੇ ਵਰ ਲੱਭਣਾ ਚਾਹੀਦਾ, ਤਾਂ ਗੁਰੂ ਜੀ ਨੇ ਪੁੱਛਿਆ ਵਰ ਲੜਕਾ ਕੈਸਾ ਹੋਣਾ ਚਾਹੀਦਾ? ਤੇ ਬੀਬੀ ਭਾਨੀ ਜੀ ਦਾ ਸੇਵਾ ਵਾਲਾ ਸੁਭਾਅ ਸੀ, ਸਾਰੇ ਜਾਣਦੇ ਸੀ ਇਹ ਤਾਂ। ਤੇ ਗੁਰੂ ਅਮਰਦਾਸ ਜੀ ਤਾਂ ਅੰਤਰਜਾਮੀ ਮਹਾਰਾਜ ਕਹਿੰਦੇ ਉਹਦੇ ਵਰਗਾ ਹੀ ਹੋਵੇ ਜੋ ਦਿਨੇ ਵੀ ਰਾਤ ਨੂੰ ਵੀ ਸੇਵਾ ਵਿੱਚ ਜੁਟਿਆ ਰਹਿੰਦਾ ਹੈ। ਇਹ ਬੀਬੀ ਮਨਸਾ ਦੇਵੀ ਜੀ ਨੇ ਭਾਈ ਜੇਠਾ ਜੀ ਵੱਲ ਇਸ਼ਾਰਾ ਕਰਕੇ ਸ਼ਬਦ ਕਹੇ ਸੀ। ਤਾਂ ਗੁਰੂ ਜੀ ਕਹਿਣ ਲੱਗੇ, ਕਰਮਾਂ ਵਾਲੀਏ ਉਹੋ ਜਿਹਾ ਤਾਂ ਉਹੀ ਹੈ। ਇਹ ਬੀਬੀ ਮਨਸਾ ਦੇਵੀ ਜੀ ਦਾ ਇਸ਼ਾਰਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਵੱਲ ਸੀ ਤੇ ਗੁਰੂ ਜੀ ਵੀ ਜਾਣਦੇ ਸੀ ਇਹਨਾਂ ਵਰਗਾ ਦੋ ਜਹਾਨਾਂ ਵਿੱਚ ਕੋਈ ਨਹੀਂ। ਤਵਾਰੀਖ ਗੁਰੂ ਖਾਲਸਾ ਨੂੰ ਪੜ੍ਹੋ, ਉਹ 'ਚ ਵੀ ਲਿਖਿਆ ਹੈ ਕਿ ਮਨ ਇੱਛਤ ਲੜਕਾ ਮਿਲ ਗਿਆ। ਇਹ ਬਚਨ ਕੋਈ ਅਚਨਚੇਤ ਜਾਂ ਸੁਭਾਵਿਕ ਨਹੀਂ ਸੀ ਆਖੇ ਗਏ। ਗੁਰੂ ਅਮਰਦਾਸ ਜੀ ਮਹਾਰਾਜ ਬਹੁਤ ਸਮੇਂ ਤੋਂ ਤੱਕ ਰਹੇ ਸੀ ਭਾਈ ਜੇਠਾ ਜੀ ਕੈਸੇ ਸਾਧੂ ਸੁਭਾਅ ਵਾਲੇ ਆ, ਕਿੰਨੀ ਉਹਨਾਂ ਦੇ ਵਿੱਚ ਨਿਮਰਤਾ ਹੈ। ਨਿਮਰਤਾ ਇੰਨੀ ਜੋ ਵੀ ਘੁੰਗਣੀਆਂ ਵੇਚਣ ਵਾਸਤੇ ਲੈ ਕੇ ਆਉਂਦੇ ਸੀ ਸਰੋਵਰ ਦੇ ਕੰਢੇ ਤੇ, ਉਹ ਜਦੋਂ ਸਰੋਵਰ ਵਿੱਚੋਂ ਸਾਧੂ ਨਹਾ ਕੇ ਬਾਹਰ ਆਉਂਦੇ ਸੀ ਉਹਨਾਂ ਨੂੰ ਛਕਾ ਦਿੰਦੇ ਸੀ।
ਆਉਂਦੇ ਤਾਂ ਵੇਚਣ ਸੀ, ਪਰ ਦਇਆ ਇੰਨੀ ਸੀ, ਅੰਦਰ ਹਿਰਦਾ ਇੰਨਾ ਕੋਮਲ ਸੀ, ਦੇਖਿਆ ਨਹੀਂ ਸੀ ਜਾਂਦਾ ਕਿ ਸਾਧੂ ਭੁੱਖੇ ਇਹਨਾਂ ਨੂੰ ਛਕਾ ਦਈਏ। ਇੱਥੋਂ ਹੀ ਵੱਡੀਆਂ ਅਸੀਸਾਂ ਮਿਲੀਆਂ ਨੇ। ਗੁਰਮੁਖ ਪਿਆਰਿਓ, ਗੋਇੰਦਵਾਲ ਸਾਹਿਬ ਦੇ ਵਿੱਚ ਵੀ ਸੇਵਾ ਵਿੱਚ ਜੁਟੇ ਦੇਖ ਇਹ ਗੁਰੂ ਜੀ ਨੇ ਅਸੀਸ ਦਿੱਤੀ ਸੀ। ਉਹਨਾਂ ਦੇਖ ਲਿਆ ਸੀ ਕਿ ਭਾਈ ਜੇਠਾ ਜੀ ਦਿਲ ਦੇ ਸਾਫ਼ ਆ, ਨਿਮਰਤਾ ਵਾਲੇ ਆ। ਤੇ ਇੱਕ ਗੱਲ ਯਾਦ ਰੱਖਣਾ, ਗਰੀਬੀ ਜਿੰਨੀ ਮਰਜ਼ੀ ਹੋਵੇ ਘਰ ਦੇ ਵਿੱਚ, ਜਿਹੜੇ ਬੰਦੇ ਦਾ ਦਿਲ ਸਾਫ਼ ਆ, ਨਿਮਰਤਾ ਨਾਲ ਚੱਲੇਗਾ, ਨਿੰਮ ਕੇ ਚੱਲੇਗਾ, ਰੱਬ ਉਹਨੂੰ ਉੱਚਾ ਚੁੱਕ ਦੇਵੇਗਾ। ਨੀਚੋ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਸਦਾ ਯਾਦ ਰੱਖਣਾ ਜੀ ਬਚਨ। ਤੇ ਉਦੋਂ ਫਿਰ ਸਤਿਗੁਰੂ ਦੀ ਇਹ ਕਿਰਪਾ ਵਰਤੀ, ਭਾਈ ਜੇਠਾ ਜੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਬਣਦੇ ਆ। ਤੇ ਇਤਿਹਾਸ ਵਿੱਚ ਇਹ ਕਥਾ ਵੀ ਆਉਂਦੀ ਆ, ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਬਹੁਤ ਕਿਰਪਾ ਕੀਤੀ, ਭਗਤੀ ਦਾ ਵਿਸਥਾਰ ਵੀ ਕੀਤਾ, ਜਿੱਥੇ ਲੋੜਵੰਦਾਂ ਨੂੰ ਵੇਖਿਆ ਉੱਥੇ ਬਖਸ਼ਿਸ਼ਾਂ ਕੀਤੀਆਂ। ਇੱਕ ਦਿਨ ਬੀਬੀ ਭਾਨੀ ਜੀ ਜਿਹੜੇ ਨਿੱਤ ਸੇਵਾ ਕਰਦੇ ਸੀ, ਇਹ ਪਹਿਲਾਂ ਦੀ ਗੱਲ ਆ, ਬਹੁਤ ਸਿਆਣੇ ਸੁਜਾਨ, ਆਪਣੇ ਪਿਤਾ ਜੀ ਨੂੰ ਪਿਤਾ ਕਰਕੇ ਨਹੀਂ, ਸਤਿਗੁਰੂ ਜਾਣ ਕੇ ਸੇਵਾ ਕੀਤੀ ਆ ਤੇ ਵੱਡੇ ਭਾਗਾਂ ਵਾਲੇ। ਇੱਕ ਦਿਨ ਪਿਤਾ ਜੀ ਨੂੰ ਬੇਨਤੀ ਕੀਤੀ, ਕਹਿਣ ਲੱਗੇ, ਪਿਤਾ ਜੀ ਮੈਂ ਆਪ ਜੀ ਨੂੰ ਕੁਝ ਕਹਿਣਾ ਚਾਹੁੰਦੀ ਹਾਂ। ਉਦੋਂ ਫਿਰ ਸਤਿਗੁਰੂ ਜੀ ਨੇ ਫਰਮਾਇਆ, ਬੇਝਿਜਕ ਹੋ ਕੇ ਕਹੋ ਪੁੱਤਰੀ, ਕੀ ਕਹਿਣਾ ਚਾਹੁੰਦੇ ਹੋ? ਬੀਬੀ ਭਾਨੀ ਜੀ ਨੇ ਆਖਿਆ ਸੀ, ਪਿਤਾ ਜੀ ਇਹ ਜਿਹੜੇ ਸ਼ਰੀਕ ਹਨ, ਪਿਤਾ ਜੀ ਬੜੇ ਸ਼ਰੀਕ ਹਮਾਰੇ, ਅਧਿਕ ਧਨੀ ਗਨ ਹਿਰਦੇ ਹੰਕਾਰੇ। ਇਹ ਬਹੁਤ ਜ਼ਿਆਦਾ ਅਮੀਰ ਹਨ ਪੈਸੇ ਕਰਕੇ, ਧਨ ਹੋਣ ਕਰਕੇ, ਤੇ ਹਿਰਦੇ ਵਿੱਚ ਇਹਨਾਂ ਦੇ ਹੰਕਾਰ ਵੀ ਹੈ। ਕੁਝ ਸ਼ਰੀਕਣਾਂ ਐਸੀਆਂ ਨੇ ਜਿਹੜੀਆਂ ਬੜਾ ਉੱਚਾ ਭਾਵ ਹੰਕਾਰ ਸਹਿਤ ਬੋਲਦੀਆਂ ਨੇ, ਬੜੇ ਕੀਮਤੀ ਕੱਪੜੇ ਲੈ ਲੈ ਕੇ ਪਹਿਨਦੀਆਂ ਨੇ, ਸੋਨੇ ਦੇ ਗਹਿਣੇ ਵੀ ਪਾਉਂਦੀਆਂ ਨੇ, ਹਿਰਦੇ ਵਿੱਚ ਬਹੁਤ ਘਮੰਡ ਕਰਦੀਆਂ ਨੇ। ਕੰਚਨ ਕੇ ਭੂਖਨ ਬੋ ਪਾਵੇ, ਹਮਕੋ ਤਰਕੈ ਉਰ ਗਰਭਾਵੇ। ਇਹ ਇਹਨਾਂ ਦਾ ਸੁਭਾਅ ਹੀ ਬਣ ਗਿਆ, ਰੋਜ਼ ਇਸ ਤਰ੍ਹਾਂ ਕਰਦੀਆਂ ਨੇ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਕੁਝ ਲੋਕਾਂ ਦਾ ਸੁਭਾਅ ਹੁੰਦਾ ਕਿ ਉਹ ਕਦੇ ਵੀ ਬਦਲ ਨਹੀਂ ਸਕਦਾ। ਪਰਮਾਤਮਾ ਕਿਰਪਾ ਕਰੇ, ਗੁਰੂ ਕਿਰਪਾ ਕਰੇ, ਫਿਰ ਉਹ ਬਦਲਦੇ ਆ। ਜੇ ਸ਼ਰੀਕਣਾਂ ਹੰਕਾਰ ਦੇ ਨਾਲ ਬੋਲਦੀਆਂ ਨੇ ਤਾਂ ਇਹ ਸਾਰੀ ਗੱਲ ਜਾਣੀ ਹੈ ਸਤਿਗੁਰੂ ਜੀ ਨੇ। ਤੇ ਮਹਾਰਾਜ ਦੇ ਸਾਹਮਣੇ ਇੱਕ ਇੱਟ ਪਈ ਸੀ, ਉਹ ਜਿਹੜੀ ਇੱਟ ਪਈ ਆ ਉਹਨੂੰ ਦੇਖ ਕੇ ਸਤਿਗੁਰੂ ਜੀ ਕਹਿਣ ਲੱਗੇ, ਇਤਕ ਹੇਮ ਮੈਂ ਹੋਏ ਸਭਕਾਰੀ, ਕਿ ਇੰਨੀ ਇੱਟ ਜੇ ਸੋਨੇ ਦੀ ਹੋ ਜਾਵੇ ਕਿ ਸਾਰੇ ਬੱਚਿਆਂ ਦੇ ਇਹ ਗਹਿਣੇ ਆ ਜਿਹੜੇ ਸੋਨੇ ਦੇ ਬਣ ਜਾਣਗੇ, ਕੰਮ ਚੱਲ ਜਾਵੇਗਾ। ਮੈਂ ਗੁਰੂ ਘਰ ਦੀ ਕਲਾ ਦੀ ਗੱਲ ਕਰਦਾ ਸੰਗਤ ਜੀ, ਕਿਵੇਂ ਵਰਤਦੀ ਆ। ਤੇ ਮਹਾਰਾਜ ਕਹਿਣ ਲੱਗੇ, ਕੱਪੜੇ ਗਹਿਣੇ ਸਾਰੇ ਬਣ ਜਾਣਗੇ ਕਿ ਨਹੀਂ? ਜੇ ਬਣ ਜਾਣਗੇ, ਇਹ ਇੱਟ ਆਪਣੇ ਹੱਥ ਵਿੱਚ ਫੜੋ।
ਬੀਬੀ ਭਾਨੀ ਜੀ ਕਹਿਣ ਲੱਗੇ, ਪਿਤਾ ਜੀ ਤੁਸੀਂ ਤਾਂ ਅੰਤਰਜਾਮੀ ਹੋ, ਸਮਰੱਥ ਗੁਰੂ ਹੋ, ਜੋ ਚਾਹੋ ਕਰ ਸਕਦੇ ਹੋ। ਤੇ ਸੱਚਮੁੱਚ ਜਦੋਂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਇੱਟ ਵੱਲ ਵੇਖਿਆ ਸੀ, ਉਹ ਸਾਰੀ ਜਿਹੜੀ ਆਮ ਇੱਟ ਹੁੰਦੀ ਆ, ਆਮ ਇੱਟ ਜਿਹੜੀ ਹੁੰਦੀ ਉਹਦੀ ਕੀ ਕੀਮਤ ਹੋਵੇਗੀ? ਵੱਧ ਤੋਂ ਵੱਧ ਦਸ ਰੁਪਏ, ਪੰਦਰਾਂ ਰੁਪਏ ਸੰਗਤ ਜੀ। ਪਰ ਦੇਖੋ ਉਹ ਸਾਰੀ ਸੋਨੇ ਦੀ ਚਮਕਣ ਲੱਗ ਗਈ ਸੀ ਉਸ ਵਕਤ। ਪਿਤਾ ਜੀ ਨੇ ਫਿਰ ਆਗਿਆ ਕੀਤੀ ਕਿ ਇਹ ਬੇਟੀ ਇਹਨੂੰ ਚੁੱਕ ਲਵੋ। ਪਿਤ ਆਇਸ ਤੇ ਲੀਨ ਉਠਾਏ। ਗੁਰੂ ਪਾਤਸ਼ਾਹ ਜੀ ਨੇ ਕਿਹਾ, ਆਪ ਆਪਣੇ ਪੁੱਤਰਾਂ ਨੂੰ ਗਹਿਣੇ ਕਢਾ ਕੇ ਪਾ ਦਿਓ। ਇਹ ਬਚਨ ਕਿਉਂ ਕਹੇ ਸਤਿਗੁਰੂ ਜੀ ਨੇ? ਕਿਉਂਕਿ ਜਦੋਂ ਵੀ ਕੋਈ ਸੇਵਕ ਗੁਰੂ ਦੀ ਸੇਵਾ ਕਰਦਾ, ਗੁਰੂ ਜਾਣ ਕੇ, ਪਿਤਾ ਜਾਣ ਕੇ ਨਹੀਂ, ਕੋਈ ਭਰਾ ਜਾਣ ਕੇ ਨਹੀਂ, ਕੋਈ ਪੁੱਤਰ ਜਾਣ ਕੇ ਨਹੀਂ, ਤਾਂ ਗੁਰਮੁਖੋ ਉਹਨੂੰ ਦਾਤ ਮਿਲਣੀ ਮਿਲਣੀ ਆ। ਇਹ ਸਾਰੀਆਂ ਚੀਜ਼ਾਂ ਉਹਦੇ ਪਿੱਛੇ ਪਿੱਛੇ ਰਹਿਣੀਆਂ ਨੇ। ਮਾਇਆ ਜਿਹੜੀ ਆ ਦਾਸੀ ਬਣ ਕੇ ਉਹਦੇ ਪਿੱਛੇ ਫਿਰੇਗੀ। ਇਹ ਗੁਰੂ ਜੀ ਨੇ ਕਿਰਪਾ ਕੀਤੀ ਸੀ। ਇਹ ਵੀ ਆਖਿਆ ਸੀ ਤੁਸੀਂ ਹੁਣ ਜੋ ਚਾਹੋ ਕਰ ਸਕਦੇ ਹੋ। ਪਰ ਬੀਬੀ ਭਾਨੀ ਜੀ ਨੇ ਉਹ ਜੋ ਸਭ ਕੁਝ ਸੀ ਉਹ ਗੁਰੂ ਕੇ ਲੰਗਰਾਂ ਵਿੱਚ ਅਰਪਣ ਕਰਤਾ ਸੀ, ਕਿਉਂਕਿ ਉਹ ਸੇਵਾ ਵਿੱਚ ਹੀ ਲੱਗੇ ਰਹਿੰਦੇ ਸੀ। ਜਿਵੇਂ ਜਿਵੇਂ ਪਿਤਾ ਜੀ ਕਹੀ ਜਾਂਦੇ ਆ ਤੇ ਉਵੇਂ ਬੀਬੀ ਜੀ ਬਚਨ ਕਮਾਈ ਜਾਂਦੇ ਆ। ਇਹ ਵੀ ਆਖਿਆ ਸੀ ਗੁਰੂ ਜੀ ਨੇ, ਹਮ ਤੋਂ ਰਾਖੇ ਨਹੀਂ ਅਗਾਰ, ਸਾਡੇ ਤੋਂ ਉਹਲਾ ਨਹੀਂ ਰੱਖਣਾ। ਜਿਹੜੀ ਵਸਤੂ ਵੀ ਤੁਹਾਡੇ ਆਰਾਮ ਵਾਸਤੇ ਜ਼ਰੂਰੀ ਹੈ ਸਾਤੋਂ ਪਹਿਲਾਂ ਹੀ ਮੰਗ ਲਿਆ ਕਰੋ, ਕਿਉਂਕਿ ਬੀਬੀ ਭਾਨੀ ਜੀ ਦੀ ਸੇਵਾ ਬਹੁਤ ਜ਼ਿਆਦਾ ਸੀ। ਇਹ ਸੇਵਾ ਨੂੰ ਦੇਖ ਕੇ ਤਾਂ ਗੁਰੂ ਮਹਾਰਾਜ ਨੇ ਆਖਿਆ ਸੀ, ਬਹੁਤ ਪ੍ਰਸੰਨ ਹੋ ਕੇ, ਹੋਏ ਪ੍ਰਸੰਨ ਬਰ ਦਇਓ ਸੁਜਾਨਾ, ਸੰਤਤ ਤੇਰੀ ਵਧੈ ਮਹਾਨਾ। ਪੁੱਤਰੀ ਤੇਰੀ ਸੰਤਾਨ ਬਹੁਤ ਵਧੇਗੀ, ਉਹਨਾਂ ਦੀ ਸਾਰੇ ਜੱਗ ਵਿੱਚ ਪੂਜਾ ਹੋਵੇਗੀ, ਜਿਵੇਂ ਦੂਜ ਦਾ ਚੰਦ ਵੱਧਦਾ, ਅੱਗੇ ਸੁੱਖ ਆਨੰਦ ਹੀ ਹੋਣਾ। ਜਿਹੜਾ ਉਹਨਾਂ ਦੀ ਸੇਵਾ ਕਰੇਗਾ ਵੱਡੇ ਭਾਗਾਂ ਵਾਲਾ ਹੋਵੇਗਾ। ਹੁਣ ਇੱਥੇ ਬੀਬੀ ਭਾਨੀ ਜੀ ਨੂੰ ਉਹ ਸੋਨੇ ਦੇ ਗਹਿਣਿਆਂ ਨਾਲ ਕੋਈ ਪਿਆਰ ਨਹੀਂ, ਜਾਂ ਉਹ ਜਿਹੜੀ ਸੋਨੇ ਦੀ ਇੱਟ ਬਣੀ ਆ, ਜੋ ਗੁਰੂ ਪਾਤਸ਼ਾਹ ਨੇ ਕਲਾ ਵਰਤਾਈ ਆ ਸੋਨੇ ਦੀ ਇੱਟ, ਉਹਦੇ ਨਾਲ ਕੋਈ ਪਿਆਰ ਆ। ਜੇ ਪਿਆਰ ਹੁੰਦਾ ਕਦੇ ਨਾ ਕਹਿੰਦੇ ਕੂੜ ਸੋਇਨਾ ਕੂੜ ਰੁਪਾ ਕੂੜ ਪਹਿਨਣ ਹਾਰ। ਬੀਬੀ ਜੀ ਤਾਂ ਆਪ ਭਾਨੀ ਜੀ ਕਹਿੰਦੇ ਰਹੇ ਆ ਕਿ ਸੋਨਾ ਵੀ ਕੂੜ, ਇਹ ਰੁਪਾ ਵੀ ਕੂੜ, ਇਹ ਸਾਰਾ ਕੁਝ ਹੀ ਕੂੜ ਆ, ਪਹਿਨਣ ਵਾਲਾ ਵੀ ਕੂੜ ਆ, ਝੂਠ ਆ ਸੋਨਾ, ਝੂਠ ਆ ਚਾਂਦੀ, ਪਾਉਣ ਵਾਲਾ ਵੀ ਝੂਠ ਆ, ਝੂਠ ਆ ਦੇਹ, ਝੂਠੀ ਆ ਪੁਸ਼ਾਕ, ਝੂਠੀ ਆ ਲਾਸਾਨੀ ਸੁੰਦਰਤਾ ਜਿਹੜੀ ਆਪਾਂ ਨੂੰ ਲੱਗ ਰਹੀ ਆ। ਸੱਚਾ ਕੀ ਆ? ਸੱਚਾ ਵਾ ਪਰਮੇਸ਼ਰ ਦਾ ਨਾਮ। ਇਹ ਭਾਵਨਾ ਰੱਖ ਕੇ ਜਦੋਂ ਸੇਵਾ ਕੀਤੀ, ਗੁਰੂ ਅਮਰਦਾਸ ਜੀ ਨੇ ਆਖਿਆ ਸੀ, ਅੱਗੇ ਤੁਹਾਡੀ ਵੰਸ਼ ਵਿੱਚ ਜਿਹੜੇ ਪੈਦਾ ਹੋਣਗੇ ਬੱਚੇ, ਮਨੁੱਖ ਪੈਦਾ ਹੋਣਗੇ, ਉਹ ਜਗਤ ਵਿੱਚ ਵੱਡੇ ਮਹਾਂਬਲੀ ਹੋਣਗੇ, ਹੱਥ ਵਿੱਚ ਸ਼ਸਤਰ ਫੜ ਕੇ ਦੁਸ਼ਟਾਂ ਦਾ ਨਾਸ ਕਰਨਗੇ।
ਇਹ ਪਰਮ ਧਰਮ ਮੀਰੀ ਪੀਰੀ ਧਾਰਨ ਕਰਨਗੇ, ਸ਼ਕਤੀ ਵੀ ਹੋਵੇਗੀ ਉਹਨਾਂ ਪਾਸ, ਭਗਤੀ ਵੀ ਹੋਵੇਗੀ। ਕਲਯੁਗ ਵਿੱਚ ਉਹਨਾਂ ਦੀ ਜੈ ਜੈਕਾਰ ਹੋਵੇਗੀ, ਹਜ਼ਾਰਾਂ ਲੋਕਾਂ ਦਾ ਉਹਨਾਂ ਉਧਾਰ ਕਰਨਾ। ਸੋਢੀ ਵੰਸ਼ ਨੂੰ ਵੱਡੀ ਵਡਿਆਈ ਮਿਲ ਗਈ ਜੀ। ਕਿਹਦੇ ਕਰਕੇ? ਬੀਬੀ ਭਾਨੀ ਜੀ ਕਰਕੇ। ਸੋਢੀ ਵੰਸ਼ ਕਹੋ ਵੱਡ ਵਡਿਆਈ, ਤੈਂ ਕਰ ਭਗਤ ਭਲੇ ਅਬ ਪਾਈ। ਤੂੰ ਭਗਤੀ ਕਰਕੇ ਇਹ ਸਭ ਕੁਝ ਪਾ ਲਿਆ, ਸੇਵਾ ਕਰਕੇ ਸਭ ਕੁਝ ਪਾ ਲਿਆ। ਗੁਰੂ ਅਮਰਦਾਸ ਜੀ ਨੇ ਬਹੁਤ ਕਿਰਪਾਲੂ ਹੋ ਕੇ ਜਦੋਂ ਵਰ ਦਿੱਤੇ ਆ, ਇਤ ਆਦਿਕ ਬਰ ਦੀਏ ਵਿਸਾਲ। ਬੀਬੀ ਭਾਨੀ ਜੀ ਨੇ ਹੱਥ ਜੋੜ ਕੇ ਹਿਰਦੇ ਵਿੱਚ ਗੁਰੂ ਜੀ ਦਾ ਸਨਮਾਨ ਕੀਤਾ। ਵੱਡੇ ਭਾਗਾਂ ਵਾਲੀ ਨੇ ਗੁਰੂ ਜੀ ਨੂੰ ਬੰਦਨਾ ਕੀਤੀ ਕਿ ਪਿਤਾ ਜੀ ਦੇ ਜਿਹੜੇ ਭਵਿੱਖ ਬਚਨ ਆ, ਜਾਣਿਆ ਸੱਚੇ ਹੁੰਦੇ ਆ, ਸਮਾਂ ਲੱਗ ਸਕਦਾ ਪਰ ਹੋਣੇ ਸੱਚੇ ਆ। ਤੇ ਇੱਥੇ ਇੱਕ ਗੱਲ ਹੋਰ ਕਰਨੀ ਬੜੀ ਜ਼ਰੂਰੀ ਆ। ਦੁਨੀਆ ਦੇ ਵਿੱਚ ਕਿਸੇ ਵੀ ਧਰਮ ਸਮਾਜ ਦੇ ਵਿੱਚ ਇੰਨਾ ਆਦਰ ਮਾਣ ਔਰਤ ਨੂੰ ਪ੍ਰਾਪਤ ਨਹੀਂ ਜਿੰਨਾ ਸਿੱਖ ਜਗਤ ਵਿੱਚ, ਸਿੱਖ ਧਰਮ ਦੇ ਵਿੱਚ ਇਸਤਰੀ ਨੂੰ ਦਿੱਤਾ ਗਿਆ। ਤੇ ਬੀਬੀ ਭਾਨੀ ਜੀ ਨੂੰ ਜੋ ਮਾਣ sikh itihas ਵਿੱਚ ਪ੍ਰਾਪਤ ਹੈ, ਉਹ ਨਿਰਾ ਗੁਰੂ ਪੁੱਤਰੀ, ਗੁਰੂ ਪਤਨੀ, ਗੁਰੂ ਜਨਨੀ ਕਰਕੇ ਨਹੀਂ, ਬਲਕਿ ਉਹਨਾਂ ਦੇ ਨਾਮ ਸਿਮਰਨ, ਉਹਨਾਂ ਦੀ ਸੇਵਾ ਕਰਕੇ ਹੈ। ਉਹ ਸੱਚੀ ਸੁੱਚੀ ਔਰਤ ਸਨ ਜਿਨ੍ਹਾਂ ਕਰਕੇ ਸਤਿਕਾਰ ਵਜੋਂ ਉਹਨਾਂ ਅੱਗੇ ਮਸਤਕ ਝੁਕ ਜਾਂਦਾ, ਝੁਕਾਉਣਾ ਨਹੀਂ ਪੈਂਦਾ, ਆਪਣੇ ਆਪ ਝੁਕਦਾ। ਦੇਖੋ, ਇਹ ਬਹੁਤ ਵੱਡੀ ਗੱਲ ਆ ਕਹਿਣੀ, ਕੂੜ ਕੂੜੈ ਨੇਹੋਂ ਲੱਗਾ ਵਿਸਰਿਆ ਕਰਤਾਰ। ਇਸਤਰੀ ਜਿਹੜੀ ਹੋਵੇ ਉਹ ਗਹਿਣਿਆਂ ਵਿੱਚ ਹੀ ਪਰਚ ਜਾਂਦੀ ਹੈ ਜਦੋਂ ਵਿਆਹੀ ਜਾਂਦੀ ਹੈ, ਪਰ ਕੂੜ ਸੋਇਨਾ, ਸੋਨਾ ਚਾਂਦੀ ਜਿੰਨੇ ਵੀ ਇਹ ਤੋਂ ਗਹਿਣੇ ਬਣਦੇ ਆ, ਕੂੜ ਰੂਪਾ ਚਾਂਦੀ ਹੋ ਗਈ, ਸੋਨਾ ਹੋ ਗਿਆ, ਕੂੜ ਪਹਿਨਣ ਹਾਰ, ਇਹ ਕੂੜ ਆ, ਭਰਮ ਹੀ ਆ ਇਹ। ਇਸ ਕਰਕੇ ਪਹਿਨਣ ਵਾਲੇ ਵੀ ਉਹ ਵੀ ਝੂਠੇ ਆ। ਸੱਚਾ ਕੀ ਆ? ਅਕਾਲ ਪੁਰਖ ਦਾ ਨਾਮ। ਆਮ ਇਸਤਰੀਆਂ ਬਹੁਤਾਤ ਦੇ ਵਿੱਚ, ਮੈਂ ਸਾਰੀਆਂ ਦੀ ਗੱਲ ਨਹੀਂ ਕਰਦਾ, ਜੋ ਸੋਚ ਹੈ ਸੂਟਾਂ ਗਹਿਣਿਆਂ ਤੋਂ ਅੱਗੇ ਨਹੀਂ ਵੱਧਦੀ, ਜਾਂ ਨਿੱਕੇ ਨਿੱਕੇ ਘਰ ਦੇ ਕੰਮ ਜਾਂ ਕਬੀਲਦਾਰੀ। ਕੋਈ ਕੋਈ ਸੰਤ ਔਰਤ ਹੁੰਦੀ ਆ ਜਿਹੜੀ ਇਸ ਤਰ੍ਹਾਂ ਸੇਵਾ ਸਿਮਰਨ ਕਰਦੀ ਆ। ਫਿਰ ਇਹੋ ਜਿਹੀਆਂ ਬੀਬੀਆਂ ਜਦੋਂ ਨਾਮ ਸਿਮਰਨ ਕਰਦੀਆਂ ਨੇ, ਫਿਰ ਜਦੋਂ ਬੱਚਿਆਂ ਨੂੰ ਜਨਮ ਦਿੰਦੀਆਂ ਨੇ, ਉਹ ਯੋਧੇ ਹੁੰਦੇ ਆ, ਮਹਾਂਬਲੀ ਹੁੰਦੇ ਆ, ਉਹ ਭਗਤੀ ਵਾਲੇ ਹੁੰਦੇ ਆ। ਗੁਰਮੁਖ ਪਿਆਰਿਓ, ਇਸ ਤਰ੍ਹਾਂ ਭਾਉ ਭਗਤ ਕੋ ਤਨ ਜਨ ਭਾਨੀ, ਤੇ ਕਰਮ ਕੀ ਕੀਤਾ, ਸੇਵਾ ਨਿਤ ਕਰੇ। ਬੀਬੀ ਭਾਨੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਸਭ ਤੋਂ ਛੋਟੀ ਸੰਤਾਨ ਸੀ। ਇਸ ਕਾਰਨ ਪਿਆਰ ਨਾਲ ਇਹਨਾਂ ਨੂੰ ਲਾਡਲੀ ਤੇ ਮੋਹਣੀ ਵੀ ਆਖਿਆ ਜਾਂਦਾ। ਇਹਨਾਂ ਦੇ ਵੱਡੇ ਭੈਣ ਜੀ ਸਨ ਬੀਬੀ ਦਾਨੀ ਜੀ, ਜਿਨ੍ਹਾਂ ਨੂੰ ਨਿਧਾਨੀ ਵੀ ਕਹਿ ਕੇ ਬੁਲਾਉਂਦੇ ਸੀ। ਦੋ ਵੀਰ ਜੀ ਸਨ, ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ। ਪਰ ਸਭ ਤੋਂ ਸਰਵ ਸ੍ਰੇਸ਼ਟ ਤੇ ਅਲੱਗ ਬੀਬੀ ਭਾਨੀ ਜੀ ਬਚਪਨ ਵਿੱਚ ਹੀ ਪ੍ਰਭੂ ਭਗਤੀ ਵਿੱਚ ਲੱਗੇ ਰਹਿੰਦੇ। ਸਹੇਲੀਆਂ ਨੂੰ ਵੀ ਕਹਿਣਾ, ਆਓ ਬੰਦਗੀ ਕਰੀਏ। ਭਾਉ ਭਗਤੀ ਦਾ ਰੂਪ ਸਨ ਬੀਬੀ ਭਾਨੀ ਜੀ। ਉਹਨਾਂ ਨੂੰ ਲੱਭਣਾ ਹੋਵੇ ਉਹ ਗੁਰੂ ਪਿਤਾ ਜੀ ਦੀ ਸੇਵਾ ਵਿੱਚ ਹੁੰਦੇ, ਜਾਂ ਫਿਰ ਬੈਠੀ ਭਾਨੀ ਦੇਗ ਸਥਾਨ।
ਕਿਸੇ ਨੇ ਕਹਿਣਾ ਭਾਈ ਬੀਬੀ ਭਾਨੀ ਜੀ ਕਿਤੇ ਹੈਗੇ ਆ, ਮਿਲਣਾ ਚਾਹੁੰਦੇ ਆ, ਜਾਓ ਭਾਈ ਗੁਰੂ ਪਿਤਾ ਦੀ ਸੇਵਾ ਕਰਦੇ ਹੋਣਗੇ, ਜਾਓ ਉੱਥੇ ਨਹੀਂ ਮਿਲੇ ਤਾਂ ਲੰਗਰ ਵਿੱਚ ਸੇਵਾ ਕਰਦੇ ਹੋਣਗੇ। ਪਿਤਾ ਜੀ ਦੀ ਆਗਿਆ ਅਨੁਸਾਰ ਰਹਿਣਾ, ਖੇਡਣ ਵੀ ਜਾਣਾ ਪੁੱਛ ਕੇ ਜਾਣਾ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਕੋਲੋਂ ਪੁੱਛ ਕੇ, ਬਚਪਨ ਦੀ ਗੱਲ ਕਰਦੇ ਹਾਂ, ਸਾਰੀਆਂ ਸਹੇਲੀਆਂ ਨੂੰ ਜਾ ਕੇ ਕਹਿਣਾ ਮੈਂ ਗੁਰੂ ਪਿਤਾ ਜੀ ਤੋਂ ਇਹ ਸ਼ਬਦ ਸੁਣਿਆ, ਇਹ ਜਗਤ ਮਮਤਾ ਮੁਆ ਜੀਵਨ ਕੀ ਬਿਧ ਨਾਹੇ, ਗੁਰ ਕੈ ਭਾਣੈ ਜੋ ਚੱਲੈ ਤਾਂ ਜੀਵਨ ਪਦਵੀ ਪਾਹੇ। ਤੇ ਖੇਡਦਿਆਂ ਖੇਡਦਿਆਂ ਸਹੇਲੀਆਂ ਨੂੰ ਆਖਣਾ, ਹੱਸਣਾ ਕੁੱਦਣਾ ਨੱਚਣਾ ਕੋਈ ਬੁਰੀ ਗੱਲ ਨਹੀਂ, ਪਰ ਇਹ ਇੰਨਾ ਵੀ ਨਹੀਂ ਹੋਣਾ ਚਾਹੀਦਾ ਕਿ ਰੱਬ ਹੀ ਭੁੱਲ ਜਾਵੇ। ਕਿਉਂਕਿ ਬੱਚੀਆਂ ਜਦੋਂ ਖੇਡਦੀਆਂ ਨੇ, ਟੱਪਦੀਆਂ ਨੇ, ਨੱਚਦੀਆਂ ਨੇ, ਉਦੋਂ ਬੀਬੀ ਭਾਨੀ ਜੀ ਕਹਿੰਦੇ ਹੁੰਦੇ ਸੀ ਸਾਡਾ ਸਭ ਦਾ ਰਾਖਾ ਉਹੀ ਗੁਰੂ ਨਾਨਕ ਹੈ। ਹੱਥ ਜੋੜ ਕੇ ਆਖਣਾ। ਭਾਨੀ ਜੀ ਸਹੇਲੀਆਂ ਨੂੰ ਇਕੱਠਾ ਕਰਕੇ ਕਹਿੰਦੇ ਅਸੀਂ ਤਾਂ ਬੇਸਮਝ ਹਾਂ, ਅਸੀਂ ਤਾਂ ਸਾਨੂੰ ਤਾਂ ਪਤਾ ਹੀ ਨਹੀਂ, ਲੇਲਿਆਂ ਵਾਂਗ ਖੇਡਦੇ ਪਏ ਹਾਂ, ਪਰ ਕਿਸੇ ਨੂੰ ਨਹੀਂ ਪਤਾ ਮੌਤ ਉੱਤੇ ਗੱਜ ਰਹੀ ਆ। ਸਾਨੂੰ ਇਹੀ ਬਣ ਆਉਂਦਾ ਉਹਨੂੰ ਸਿਮਰੀਏ। ਫਿਰ ਤੁਕ ਵੀ ਸੁਣਾਉਂਦੇ ਹੁੰਦੇ ਸੀ, ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ, ਸੱਦਣ ਹਾਰਾ ਸਿਮਰੀਐ ਨਾਨਕ ਸੇ ਦੇ ਆਵਨ। ਇਹ ਬਹੁਤ ਵੱਡੀ ਗੱਲ ਆ ਗੁਰਮੁਖ ਪਿਆਰਿਓ, ਜੋ ਬੀਬੀ ਭਾਨੀ ਜੀ ਕਹਿੰਦੇ ਸੀ ਘਰ ਘਰ ਇਹੋ ਪਹੁੰਚਾ। ਇਹ ਮੌਤ ਦਾ ਜਿਹੜਾ ਫਰਿਸ਼ਤਾ ਹਰ ਕਿਸੇ ਦੇ ਘਰੇ ਆਵੇਗਾ, ਮੌਤ ਸਭ ਨੂੰ ਹੀ ਆਉਣੀ ਆ। ਸੱਦਣ ਹਾਰਾ ਸਿਮਰੀਐ, ਤੇ ਸੱਦਾ ਭੇਜਣਾ ਜਿਹਨੇ ਰੱਬ ਨੇ ਭੇਜਣਾ, ਆਪੇ ਭੇਜੇ ਆਪੇ ਸੱਦੇ, ਸੱਦਾ ਭੇਜਣ ਵਾਲੇ ਨੂੰ ਯਾਦ ਕਰਨਾ ਚਾਹੀਦਾ। ਤਾਂ ਇਹੋ ਜਿਹਾ ਸਹੇਲੀਆਂ ਨਾਲ ਖੇਡਣ ਸਮੇਂ ਬੀਬੀ ਭਾਨੀ ਜੀ ਦਾ ਸੁਭਾਅ ਬਣ ਗਿਆ ਸੀ ਤੇ ਜੋ ਵੀ ਉਹ ਗੁਰੂ ਪਿਤਾ ਜੀ ਤੋਂ ਸਿੱਖਦੇ ਅੱਗੇ ਜਾ ਕੇ ਉਹਨੂੰ ਵੰਡ ਕੇ ਛਕਦੇ। ਤਾਂ ਇਹ ਪੰਜ ਗੱਲਾਂ ਉਹਨਾਂ ਦੇ ਜੀਵਨ ਚੋਂ ਸਾਨੂੰ ਸਿੱਖਣੀਆਂ ਚਾਹੀਦੀਆਂ ਨੇ। ਅੰਮ੍ਰਿਤ ਵੇਲਾ ਸੰਭਾਲਣਾ ਚਾਹੀਦਾ, ਨਾਮ ਸਿਮਰਨ ਸੇਵਾ ਕਰਨੀ ਚਾਹੀਦੀ ਆ, ਸਾਦਾ ਲਿਬਾਸ ਹੋਣਾ ਚਾਹੀਦਾ ਤੇ ਗੁਰੂ ਦੇ ਬਚਨ ਕਮਾਉਣੇ ਚਾਹੀਦੇ ਆ। ਤੇ ਜਿਹੜੀ ਪੰਜਵੀਂ ਗੱਲ ਆ ਬਹੁਤ ਵੱਡੀ, ਜੇ ਮੁਕਤੀ ਲੈਣੀ ਆ ਇਹ ਪੱਕਾ ਹੀ ਬੰਨ੍ਹ ਲਓ, ਮੌਤ ਨੂੰ ਸਦਾ ਯਾਦ ਰੱਖੋ, ਰੱਬ ਨੂੰ ਸਦਾ ਯਾਦ ਰੱਖੋ, ਜੋ ਗੁਰ ਕਹੈ ਸੋਈ ਭਲ ਮਾਨੋ ਤੇ ਗੁਰੂ ਦੇ ਬਚਨ ਕਮਾਈ ਚੱਲੋ। ਜਿਸ ਤਰ੍ਹਾਂ ਬੀਬੀ ਭਾਨੀ ਜੀ ਦਾ ਜੀਵਨ ਸੀ, ਫਿਰ ਸਾਡੇ ਜੀਵਨ ਵਿੱਚ ਵੀ ਰੌਸ਼ਨਮਈ ਹੋ ਜਾਵੇਗਾ। ਇਹ ਜੀਵਨ ਸਾਡਾ ਜਿਹੜਾ ਹੈ, ਹੁਣ ਤਾਂ ਸਵਾਸ ਹੀ ਆਉਂਦੇ ਆ, ਫਿਰ ਚੰਗਾ ਆਚਰਣ ਮਿਲ ਜਾਵੇਗਾ, ਵਿਵੇਕ ਬੁੱਧ ਮਿਲ ਜਾਵੇਗੀ, ਜੋ ਕਰਾਂਗੇ ਪਾਕ ਪਵਿੱਤਰ ਹੋਵੇਗਾ, ਦਰ ਤੇ ਕਬੂਲ ਹੋ ਜਾਵਾਂਗੇ। ਕਿਉਂਕਿ ਸਭਨਾ ਕਾ ਦਰ ਲੇਖਾ ਹੋਏ, ਕਰਨੀ ਬਾਝੋਂ ਤਰੇ ਨਾ ਕੋਈ। ਸਾਰਿਆਂ ਦਾ ਲੇਖਾ ਹੋਣਾ, ਕਰਨੀ ਤੋਂ ਬਿਨਾਂ, ਸ਼ੁਭ ਕਰਨੀ ਤੋਂ ਬਿਨਾਂ, ਸ਼ੁਭ ਅਮਲਾਂ ਤੋਂ ਬਿਨਾਂ ਪਾਰ ਉਤਾਰਾ ਨਹੀਂ ਹੋਣਾ ਜੀ। ਭੁੱਲ ਚੁੱਕ ਦੀ ਖਿਮਾ, ਗੁਰੂ ਸਾਹਿਬ ਜੀ ਕਿਰਪਾ ਕਰਨ। ਅੱਜ ਦੀਆਂ ਮਾਵਾਂ ਭੈਣਾਂ ਨੂੰ ਇਹ ਸਿੱਖਿਆ ਲੈਣੀ ਚਾਹੀਦੀ ਬੀਬੀ ਭਾਨੀ ਜੀ ਦੇ ਜੀਵਨ ਤੋਂ। ਉਹ ਹੋਰ ਕੁਝ ਤਾਂ ਬੜਾ ਸੁਣਦੀਆਂ ਨੇ, ਪਰ ਬੀਬੀ ਭਾਨੀ ਜੀ ਦੇ ਜੀਵਨ ਬਾਰੇ ਉਹਨਾਂ ਨੂੰ ਬਿਲਕੁਲ ਵੀ ਨਹੀਂ ਪਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।